ਏਅਰਪੋਰਟ ਨਹੀਂ ਜਿੱਥੇ ਫੋਟੋ ਨਹੀਂ ਇਹਦੀ ਲੱਗੀ, ਕੋਈ ਰੇਲਵੇ ਸਟੇਸ਼ਨ ਨਹੀਂ। ਮੈਂ ਪਹਿਲੀ ਵਾਰ ਵੇਖਿਆ ਕਿਸੇ ਮੁੱਖ ਮੰਤਰੀ ਨੇ ਥਾਣੇ ਦੇ ਬਾਹਰ ਫੋਟੋ ਲਵਾਈ। ਉਹ ਬੰਦੇ ਦਾ ਪੁੱਤਰਾ, ਕੋਈ ਜਗ੍ਹਾ ਤੇ ਚੰਗੀ ਲੱਭ ਲੈ। ਅਬ ਥਾਣੇ ਦੇ ਬਾਹਰ ਲੱਗੀ, ਹੱਥ ਜੋੜ ਕੇ ਖਲੋਤੇ, ਆਓ ਉੱਥੇ ਅੰਦਰ ਜੀ। ਆ ਦੱਸੋ, ਲੋਕ ਮੋੜਦੇ ਨੇ ਥਾਣਿਆਂ ਚੋਂ। ਇਹ ਜੀ ਆਇਆਂ ਕਹਿੰਦਾ ਬੇਟਾ, ਥਾਣੇ ਦੇ ਬਾਹਰ ਆਓ। ਤੁਹਾਨੂੰ ਤੁਹਾਡੇ ਰੋਜ਼ ਅਖਬਾਰਾਂ 'ਚ ਰਿਪੋਰਟ ਪੜ੍ਹਦੇ ਹੋ, ਅੱਧੇ ਹਸਪਤਾਲਾਂ 'ਚ ਕੋਈ ਡਾਕਟਰ ਹੈ ਨਹੀਂ, ਕੋਈ ਨਰਸ ਹੈ ਨਹੀਂ, ਕੋਈ ਦਵਾਈ ਹੈ ਨਹੀਂ। ਝੂਠ ਜਿੰਨਾ ਮਰਜ਼ੀ ਇਹਨਾਂ ਕੋਲ ਸੁਣਦੇ ਰਹੋ। ਫੇਰ ਪਿਓ ਵਾਲਾ ਦੂਜਾ ਖੋਲ ਲਿਆ, ਆਮ ਆਮ ਆਦਮੀ ਕਲੀਨਿਕ ਖੋਲ ਲਿਆ। ਪਿੰਡਾਂ ਦੇ ਵਿੱਚ ਵੇਖੋ, ਪੁਰਾਣੇ ਟਾਈਮ ਤੋਂ ਵਧੀਆ ਸਾਡਾ ਹੈਲਥ ਸਿਸਟਮ ਚੱਲਦਾ ਸੀ। ਚਲੋ ਕਮੀਆਂ ਪੇਸ਼ੀਆਂ ਹੋਣਗੀਆਂ, but primary health centre, community health centre ਵਧੀਆ ਸੀ। ਉਹ ਕਹੋ ਜੇ ਪੈਸੇ ਲੱਗਦੇ ਤੇ ਹੋਰ ਬਿਹਤਰ ਹੋ ਸਕਦਾ। ਹਸਪਤਾਲਾਂ ਨੂੰ ਇੱਕ ਰੁਪਈਆ ਨਹੀਂ ਦਿੱਤਾ। ਇਹ ਕੱਲਾ ਇਹ ਸਰਕਾਰ ਨੇ ਜੇ ਪੈਸਾ ਕਿਤੇ ਸੁੱਟਿਆ, ਉਹ ਇੱਕ ਹਜ਼ਾਰ ਕਰੋੜ ਰੁਪਈਆ ਸਾਲਾਨਾ ਇਹਨਾਂ ਦਾ ਜਿਹੜਾ ਹੈ ਮੀਡੀਆ ਤੇ ਖਰਚਾ, ਸਾਰੀਆਂ ਅਖਬਾਰਾਂ ਵਾਲਿਆਂ ਨੂੰ, ਸਾਰੇ ਟੈਲੀਵਿਜ਼ਨ ਵਾਲਿਆਂ ਨੂੰ। ਇਹਦੇ ਨਾਲ ਦਾ ਹੱਥ ਜੋੜਨ ਵਾਲੀ ਜਿਹੜੀ ਇਹਦੀ ਫੋਟੋ ਹੈ, ਬੰਦੇ ਦੀ ਸ਼ਕਲ ਨਹੀਂ ਵੇਖਣਾ ਚਾਹੁੰਦੇ। ਸੋ ਪਿੰਡਾਂ ਦੇ ਵਿੱਚ ਪੁਰਾਣੇ ਟਾਈਮ 'ਚ ਹਰ ਪਿੰਡ 'ਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਸੀ, ਸਿੱਧੂ ਸਾਹਿਬ, ਜਦੋਂ ਕਦੇ ਤੁਸੀਂ ਸਵੇਰੇ ਨਿਕਲੇ, ਜੇ ਉਹ ਬੰਦਾ ਮੱਥੇ ਲੱਗ ਜਾ ਤੇ ਬੰਦਾ ਗੱਡੀ ਮੋੜ ਕੇ ਘਰ ਵਾੜ ਲੈਂਦਾ ਕਿ ਅੱਜ ਸਾਰਾ ਦਿਨ ਮੇਰਾ ਨਿਕੰਮਾ ਨਿਕਲ, ਜਾਂ ਕੋਈ ਕੋਈ ਜਾਂਦੇ ਹੀ ਕੋਈ ਨਾ ਕੋਈ ਪੇਚਾ ਕਿਸੇ ਨਾਲ ਪੈ ਜਾਣਾ, ਜਾਂ ਗੱਡੀ ਤੇ ਚੜ੍ਹਨ ਲੱਗਾ ਕੋਈ ਸੜਕ ਤੇ ਕੋਈ ਇਹੋ ਜਿਹੀ ਘਟਨਾ ਨਾ ਮੇਰੇ ਨਾਲ ਹੋ ਜੇ। ਇਹਦੀ ਸ਼ਕਲ ਵੇਖ ਕੇ ਤੁਸੀਂ ਮੈਨੂੰ ਦੱਸੋ, ਪੰਜਾਬ ਦਾ ਕੋਈ ਭਲਾ ਹੋ ਸਕਦਾ? ਕੋਈ ਏਅਰਪੋਰਟ ਨਹੀਂ ਜਿੱਥੇ ਫੋਟੋ ਨਹੀਂ ਇਹਦੀ ਲੱਗੀ, ਕੋਈ ਰੇਲਵੇ ਸਟੇਸ਼ਨ ਨਹੀਂ। ਮੈਂ ਪਹਿਲੀ ਵਾਰ ਵੇਖਿਆ ਕਿਸੇ ਮੁੱਖ ਮੰਤਰੀ ਨੇ ਥਾਣੇ ਦੇ ਬਾਹਰ ਫੋਟੋ ਲਵਾਈ। ਉਹ ਬੰਦੇ ਦਾ ਪੁੱਤਰਾ, ਕੋਈ ਜਗ੍ਹਾ ਤੇ ਚੰਗੀ ਲੱਭ ਲੈ। ਅਬ ਥਾਣੇ ਦੇ ਬਾਹਰ ਲੱਗੀ, ਹੱਥ ਜੋੜ ਕੇ ਖਲੋਤੇ, ਆਓ ਉੱਥੇ ਅੰਦਰ ਜੀ। ਆ ਦੱਸੋ, ਲੋਕ ਮੋੜਦੇ ਨੇ ਥਾਣਿਆਂ ਚੋਂ। ਇਹ ਜੀ ਆਇਆਂ ਕਹਿੰਦਾ ਬੇਟਾ, ਥਾਣੇ ਦੇ ਬਾਹਰ ਆਓ, ਤੁਹਾਨੂੰ ਅੰਦਰ ਤੁਹਾਡੀ ਆਣ ਮਿਲੋ ਸੱਜਣਾ ਨਾਲ ਰੱਖਿਆ ਪੰਜ ਫੁੱਟ ਦਾ ਇੱਕ ਇਹਨਾਂ ਨੇ। ਲੈ ਕੇ ਕੀ ਆਏ ਹੋ ਤੇ ਦੇ ਕੇ ਕੀ ਚੱਲੇ ਹੋ? ਇਹਨਾਂ ਕੋਲ ਕੀ ਲੱਭਦੇ ਫਿਰਦੇ? ਇਹ ਕਹੀ ਜਾਂਦੇ ਚੋਰ ਫੜੋ, ਫੜਨਗੇ ਜੀ। ਇਹਨਾਂ ਤੋਂ ਆਸ ਉਮੀਦ ਕਰ ਸਕਦੇ ਹੋ ਤੁਸੀਂ? ਇਹ ਤਾਂ ਜ਼ਮੀਰ ਵੇ ਤੇ ਆਪਣੇ ਬਾਪ ਦੀ ਪੱਗ ਲਾਹ ਕੇ ਲੈ ਆਣ ਕੇ ਨੇ ਐਸਐਚਓ ਲਾਣਾ। ਜੇ ਇਹਨਾਂ ਨੂੰ ਸ਼ਰਤ ਦੇ ਦਈਏ ਨਾ ਸਿੱਧੂ ਸਾਹਿਬ ਕਿ ਕਾਕਾ ਤੈਨੂੰ ਐਸਐਚਓ ਤਾਂ ਲਾਵਾਂਗੇ ਜੇ ਤੂੰ ਆਪਣੇ ਬਾਪੂ ਦੀ ਪੱਗ ਲਾਹ ਕੇ ਲਿਆਏਗਾ, ਜੇ ਦਸ ਮਿੰਟ ਵੀ ਅੱਖ ਵੀ ਝਪਕ ਜਾਣਗੇ ਤੇ ਮੈਨੂੰ ਕਹਿ ਦੇ। ਆਹ ਤੇ ਕਿਰਦਾਰ ਇਹਨਾਂ ਲੋਕਾਂ ਦਾ।